ਜੀ ਕਰੋ। ਇਹ ਇੱਕ ਮਿੰਟ ਛੱਡਿਓ। ਹਾਂਜੀ, 49 ਰੁਪਏ ਲਿਖਿਆ ਹੋਇਆ, MRP 49 ਰੁਪਏ।
ਉਸ ਤੋਂ ਬਾਅਦ ਜਿਹੜਾ ਇਹਦਾ weight ਹੈ, ਉਹ ਲਿਖਿਆ ਜੀ 36 ਗ੍ਰਾਮ।
ਹਾਂ, ਬਿਲਕੁਲ 36 ਗ੍ਰਾਮ ਲਿਖਿਆ ਜੀ, ਆਹ ਉੱਪਰ ਲਿਖਿਆ ਹੋਇਆ ਨਾ।
ਇਹਦਾ ਜਿਹੜਾ ਮਾਰਜਨ ਹੈ ਨਾ ਭਾਜੀ, ਬਹੁਤ ਮਿਨੀਮਮ ਜਿਹਾ ਮਾਰਜਨ ਹੁੰਦਾ ਇਹਦਾ ਜਿਹੜਾ ਸਾਡੇ ਵਾਸਤੇ ਵੇਚਣ ਲਈ।
ਜੀ।
ਜਦੋਂ ਸਾਡੇ ਕੋਲ ਕਸਟਮਰ ਆਉਂਦਾ, ਉਹਨੇ ਆ ਕੇ ਸਿਰਫ ਸਾਨੂੰ ਇਹ ਕਹਿਣਾ, 10 ਵਾਲੀ ਚਾਕਲੇਟ ਦੇ ਦਿਓ, 20 ਵਾਲੀ ਦੇ ਦਿਓ, 30 ਵਾਲੀ ਦੇ ਦਿਓ।
ਠੀਕ ਹੈ ਜੀ।
ਇਹ ਕੁਛ ਇਹਨਾਂ ਦਾ GST ਘਟਣ ਨਾਲ ਪਹਿਲੇ ਤੋਂ ਰੇਟ ਘਟਿਆ, ਜਿੱਦਾਂ ਇਹਦਾ 56, 55, 56 ਰੁਪਏ ਰੇਟ ਸੀ ਪਹਿਲੋਂ, 55 ਰੁਪਏ ਸੀ, ਹੁਣ ਜਿਹੜਾ ਘਟ ਕੇ 49 ਹੋ ਗਿਆ।
ਠੀਕ ਹੈ।
ਜਿਹੜਾ ਕੰਪਨੀ ਨੇ ਰੇਟ ਤਾਂ ਘਟਾਤਾ। ਉਸ ਤੋਂ ਬਾਅਦ ਜਿਹੜਾ ਇਹਦਾ weight ਹੈ, ਇਹ 36 ਗ੍ਰਾਮ weight ਹੈ ਇਹਦਾ, ਕੰਪਨੀ ਦੇ ਕਹਿਣ ਮੁਤਾਬਕ।
ਠੀਕ ਹੈ। ਪਰ ਇਹਦਾ 18 ਗ੍ਰਾਮ ਆ ਰਿਹਾ ਜੀ ਕੰਡੇ ਤੁਹਾਡੇ।
18 ਗ੍ਰਾਮ ਆ ਰਿਹਾ ਨਾ ਇੱਕ ਦਾ।
ਹਾਂਜੀ।
ਆ ਲਓ, ਮੈਂ ਇੱਕ ਹੋਰ ਧਰ ਦਿੰਨਾ। ਇਹਦਾ ਕਿੰਨਾ weight ਹੈ? 36 ਗ੍ਰਾਮ।
ਇਹ ਵੀ 36 ਦਾ ਹੀ ਹੈ।
ਆ ਦੋਨੇ ਧਰ ਦਿੰਨਾ ਕੰਡੇ ਤੇ, ਦੋਨਾਂ ਦਾ weight ਕਿੰਨਾ ਆ ਗਿਆ ਦੇਖੋ।
38 ਗ੍ਰਾਮ।
38 ਗ੍ਰਾਮ ਹੈ ਸਿਰਫ।
ਠੀਕ ਹੈ ਜੀ। ਹੁਣ ਇਹ 100 ਰੁਪਏ ਦਾ ਸਮਾਨ ਸੀ ਜਿਹੜਾ ਇਸ ਟਾਈਮ 50 ਰੁਪਏ 'ਚ ਰਹਿ ਗਿਆ।
ਪਰ ਲੋਕਾਂ ਦਾ 100 ਰੁਪਏ ਤੱਕ ਹੀ ਪਹੁੰਚੇਗਾ ਇਹ?
ਫਿਰ ਠੱਗੀ ਤਾਂ ਇਹੀ ਹੈ ਨਾ ਭਾਜੀ। ਉਹਨਾਂ ਨੇ ਤਾਂ ਦੇਖੋ, ਉਹਨਾਂ ਨੇ ਦੋ ਵੇਚਤੀਆਂ, ਪਰ ਪ੍ਰਾਈਸ ਤਾਂ ਇੱਕ ਦਾ ਹੀ ਰਹਿ ਗਿਆ ਨਾ।
ਯਾਨੀ 50 ਰੁਪਏ ਦੀ ਚੀਜ਼ 100 ਰੁਪਏ ਦੀ ਵਿਕੀ, ਤੁਹਾਡਾ ਕਹਿਣ ਦਾ ਮਤਲਬ ਇਹੀ ਹੈ।
ਆਹ ਕੰਡਾ ਆਪਣਾ ਜ਼ੀਰੋ ਹੈ।
ਆ ਜ਼ੀਰੋ ਹੈ ਜੀ।
ਆਹ ਇਹਨਾਂ ਦੀ ਹੀ ਚਾਕਲੇਟ ਹੈ ਇਹ।
ਠੀਕ ਹੈ ਜੀ। ਇਹਦਾ weight ਕਿੰਨਾ ਹੈ?
ਇਹਦਾ weight ਆਹ ਦੇਖੋ ਤੁਸੀਂ, ਇਹਨਾਂ ਦੀ ਆਹੀ ਚਾਕਲੇਟ ਹੈ, ਇਹਦਾ 36 ਗ੍ਰਾਮ weight ਹੈ।
36 ਗ੍ਰਾਮ।
ਠੀਕ ਹੈ ਜੀ, ਆਹ ਰੱਖਤੀ ਕੰਡੇ ਤੇ।
ਇਹ ਪੂਰੀ 36 ਗ੍ਰਾਮ ਦੀ ਹੈ?
ਕੋਈ ਇਹ ਨਾ ਨਾ ਕਹਿ ਦੇਵੇ ਮਤਲਬ ਵੀ ਇਹਨਾਂ ਦੇ ਸ਼ਾਇਦ ਕੰਡੇ 'ਚ ਫਰਕ ਹੈ।
ਹਾਂ, ਬਿਲਕੁਲ।
ਆਹ ਕੰਡਾ ਆਪਣਾ ਜਿਹੜਾ ਜ਼ੀਰੋ ਹੈ, ਆਹ 36 ਗ੍ਰਾਮ ਇਹਦਾ weight ਹੈ। ਆਹ 36 ਗ੍ਰਾਮ ਜਿਹੜਾ ਪੂਰਾ ਕੰਡੇ ਤੇ ਆ ਰਿਹਾ।
ਠੀਕ ਹੈ, ਜਿਹੜੀ ਦੋ ਚਾਕਲੇਟ ਤੁਹਾਡੇ ਕੋਲ ਪਹਿਲਾਂ ਫੜੀਆਂ, ਉਹ
ਆਹ ਜਿਹੜੀਆਂ ਦੋ ਫੜੀਆਂ, ਆਹ ਇੱਕ ਦਾ weight ਹੋ ਗਿਆ ਜੀ 18-20 ਗ੍ਰਾਮ, ਆਹ ਦੂਜੀ ਦਾ weight ਹੋ ਗਿਆ ਜੀ।
ਪੈਕਿੰਗ ਤੇ ਕਿੰਨਾ ਹੈਗਾ ਇਹਦਾ?
ਪੈਕਿੰਗ ਤੇ 38 ਗ੍ਰਾਮ।
36 ਗ੍ਰਾਮ।
36 ਗ੍ਰਾਮ।
ਪਰ
36 ਦੂਣਾ 72 ਗ੍ਰਾਮ ਦੀ ਦੋਨੋਂ ਹੋਣੀ ਚਾਹੀਦੀਆਂ ਮਿਨੀਮਮ, ਹੈ ਨਾ?
72 ਗ੍ਰਾਮ ਦੀਆਂ ਚਾਹੀਦੀਆਂ ਨਾ ਦੋਨੇ।
ਪਰ ਹੈ 18 ਦੀ, 38 ਦੀ।
ਤੋ ਐਡਾ ਵੱਡਾ ਬ੍ਰਾਂਡ ਹੈ ਇਹ ਭਾਈ, ਇਦਾਂ ਦੀ ਸੀਲ ਸੂਲ ਖੋਲੀ ਹੋਵੇ ਜੀ, ਇਦਾਂ ਦੀ ਕੋਈ ਗੱਲਬਾਤ?
ਸੀਲ ਬੰਦ ਹੈ, ਦੇਖੋ ਦੋਨਾਂ ਪਾਸੇ ਸੀਲ ਲੱਗੀ ਹੈ। ਮੇਰੇ ਕੋਲ ਪਈਆਂ, ਕੋਈ ਚੈੱਕ ਕਰਨਾ ਚਾਹਵੇ ਚੈੱਕ ਕਰ ਸਕਦਾ ਹੈ। ਅਕਸਰ ਹੀ ਬੱਚੇ ਸਾਨੂੰ ਕਈ ਵਾਰੀ ਆ ਕੇ ਕਹਿੰਦੇ ਆ ਵੀ ਵਿੱਚੋਂ ਚਾਕਲੇਟ ਛੋਟੀ ਨਿਕਲੀ ਹੈ। ਅਸੀਂ ਕਹਿ ਦਿੰਦੇ ਹਾਂ ਸ਼ਾਇਦ ਮਾਲਟ ਹੋ ਗਈ ਹੋਊਗੀ ਵਿੱਚੋਂ। ਆਹ ਦੇਖੋ ਸੀਲ, ਪੱਕੀ ਸੀਲ ਲੱਗੀ ਹੈ, ਇਹ ਤਾਂ ਖੁੱਲ ਹੀ ਨਹੀਂ ਸਕਦੀ।
ਇਹ ਕੰਪਨੀ ਦੀ ਸੀਲ ਹੈ।
ਜਦੋਂ ਖੁੱਲੂਗੀ ਤਾਂ ਭਾਜੀ ਇਹ ਖਰਾਬ ਹੋ ਜਾਊਗਾ, ਦੁਬਾਰਾ ਇਹਨੂੰ ਤੁਸੀਂ ਸੀਲ ਲਾ ਹੀ ਨਹੀਂ ਸਕਦੇ, ਪੇਪਰ ਦੁਬਾਰਾ ਸੀਲ ਲੱਗਦਾ ਹੀ ਨਹੀਂ।
ਹਾਂ, ਅੱਛਾ, ਠੀਕ ਹੈ।
ਜਿਹੜਾ ਇਹ ਪੇਪਰ ਹੈ ਨਾ, ਹਾਂਜੀ, ਇਹ ਜਿਹੜਾ ਮਸ਼ੀਨੀ ਸੀਲ ਹੈ, ਇਹ ਦੁਬਾਰਾ ਲੱਗਦੀ ਨਹੀਂ।
ਤੇ ਫਿਰ ਇਹਨੂੰ ਲੈ ਕੇ ਤੁਸੀਂ ਫੂਡ ਸੇਫਟੀ ਡਿਪਾਰਟਮੈਂਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਦੇਖੋ ਭਾਜੀ, ਇਸ ਤਰ੍ਹਾਂ ਵਾ, ਪਹਿਲੇ ਕਦੀ ਸਾਡੀ ਨਿਗਰਾਨੀ 'ਚ ਇਦਾਂ ਆਇਆ ਹੀ ਨਹੀਂ ਵੀ ਇਸ ਤਰ੍ਹਾਂ ਹੋਇਆ ਹੋਊਗਾ। ਸਾਨੂੰ ਹਮੇਸ਼ਾ ਇਹੀ ਲੱਗਦਾ ਰਿਹਾ ਵੀ ਸ਼ਾਇਦ ਬੱਚੇ ਕਹਿੰਦੇ ਜਿੱਦਾਂ ਮਾਲਟ ਹੋ ਗਈ।
ਹਾਂਜੀ।
ਇਹ ਤਾਂ ਇਸ ਵਾਰੀ ਪਹਿਲੇ ਇੱਕ ਡੱਬਾ ਖੋਲ੍ਹਿਆ, ਉਹਦੇ ਚੋਂ ਨਿਕਲ ਆਈ, ਅਸੀਂ ਰੱਖ ਦਿੱਤੀ ਵੀ ਯਾਰ ਅਗਲੀ ਵਾਰੀ ਵਾਪਸ ਕਰਾਂਗੇ।
ਠੀਕ ਹੈ।
ਜਦੋਂ ਕੱਲ੍ਹ ਇੱਕ ਦੂਜਾ ਡੱਬਾ ਖੋਲ੍ਹਿਆ, ਉਹਦੇ ਵਿੱਚੋਂ ਫੇਰ ਨਿਕਲ ਆਈ।
ਇੱਕ ਡੱਬੇ 'ਚ ਅੰਦਾਜ਼ਾ ਕਿੰਨੇ ਪੀਸ ਨਿਕਲ ਜਾਂਦੇ ਆ?
ਦੇਖੋ, ਮੇਰੇ ਕੋਲ ਤਾਂ ਲਗਾਤਾਰ ਦੋ ਡੱਬਿਆਂ 'ਚ ਦੋ ਪੀਸ ਨਿਕਲ ਗਿਆ, ਦੋਨੇ ਪੀਸ ਮੇਰੇ ਹੱਥ 'ਚ ਨੇ।
ਤੇ ਦੋਨੇ ਪੀਸ ਤੁਹਾਡੇ ਹੱਥ 'ਚ ਨੇ?
ਹਾਂਜੀ, ਦੋਨੇ ਪੀਸ ਮੇਰੇ ਹੱਥ 'ਚ ਨੇ। ਆਹ ਦੋਨੇ ਪੀਸ ਮੈਂ ਕੰਡੇ ਤੇ ਧਰ ਦਿੰਦਾ, ਆਹ ਦੋਨੇ ਪੀਸਾਂ ਦਾ weight ਹੈ।
38 ਗ੍ਰਾਮ।
ਇਹਨੂੰ ਲੈ ਕੇ ਇਹਨਾਂ ਨੇ ਕੋਈ ਕਸਟਮਰ ਕੇਅਰ ਵਗੈਰਾ ਤੇ ਗੱਲ ਨਹੀਂ ਬਾਤ ਹੋਈ ਤੁਹਾਡੀ ਕੋਈ?
ਕਸਟਮਰ ਕੇਅਰ ਤੇ ਨੰਬਰ ਤਾਂ ਇਹਨਾਂ ਨੇ ਜ਼ਰੂਰ ਦਿੱਤਾ ਹੈ ਪਰ ਅੱਜ ਮੈਂ ਕਾਲ ਕੀਤੀ ਹੈ, ਸ਼ਾਇਦ ਉਹਨਾਂ ਨੇ ਕਿਹਾ ਵੀ ਵਰਕਿੰਗ ਡੇ ਤੁਸੀਂ ਕਾਲ ਕਰੋ।
ਜੀ, ਹਾਂ ਹਾਂ।
ਹੁਣ ਵਰਕਿੰਗ ਡੇ ਦੇਖੋ, ਕੱਲ ਕਾਲ ਕਰਦੇ ਆ, ਫਿਰ ਪਤਾ ਕਰਦੇ ਆ ਵੀ ਕੀ ਗੱਲਬਾਤ ਹੈ।
ਠੀਕ ਹੈ।
ਡੀਲਰ ਨਾਲ ਗੱਲ ਜ਼ਰੂਰ ਕੀਤੀ ਗਈ ਸੀ, ਡੀਲਰ ਕਹਿੰਦਾ ਵੀ ਸਾਡੇ ਕਿਹੜਾ ਘਰ ਬਣਦੀ ਹੈ, ਜਿੱਦਾਂ ਆਈ ਕਹਿੰਦਾ ਡੱਬਾ ਪੈਕ ਤੁਹਾਨੂੰ ਦੇ ਦਿੱਤਾ।
ਡੀਲਰ ਦਾ ਇਹ ਜਵਾਬ ਸੀ?
ਹਾਂ ਬਿਲਕੁਲ, ਉਹ ਕਹਿੰਦਾ ਸਾਡੇ ਕਿਹੜਾ ਘਰ ਬਣਦੀ ਹੈ।
ਪਰ ਡੀਲਰ ਕਿਤੇ ਨਾ ਕਿਤੇ ਰਿਸਪੌਂਸੀਬਲ ਤਾਂ ਹੋਣਾ ਚਾਹੀਦਾ, ਤੁਹਾਡੇ ਤੱਕ ਪਹੁੰਚ ਕਰਨ ਵਾਲਾ ਬੰਦਾ ਤਾਂ ਉਹੀ ਹੈ ਨਾ।
ਕੰਪਨੀ ਦੀ ਚੀਜ਼ ਲਈ ਭਾਜੀ ਡੀਲਰ ਰਿਸਪੌਂਸੀਬਲ ਨਹੀਂ ਹੁੰਦਾ, ਕਿਉਂਕਿ ਕੰਪਨੀ ਨੇ ਆਪਣਾ ਕਸਟਮਰ ਕੇਅਰ ਨੰਬਰ ਦਿੱਤਾ ਹੋਇਆ, ਆਪਣਾ ਬੈਚ ਨੰਬਰ ਦਿੱਤਾ ਹੈ, ਮੈਨੂਫੈਕਚਰ ਡੇਟ, ਐਕਸਪਾਇਰੀ ਡੇਟ, ਸਭ ਕੁਝ ਇਹਦੇ ਉੱਪਰ ਹੈ। ਉਹ ਸਿਰਫ ਇੱਕ ਵਿਚੋਲੇ ਆ ਜਿਹੜੇ ਕਿ ਸਾਡੇ ਤੱਕ ਚੀਜ਼ ਪਹੁੰਚਾ ਸਕਦੇ ਆ। ਤੁਸੀਂ ਇਹਨੂੰ Amazon ਤੋਂ ਖਰੀਦ ਸਕਦੇ ਹੋ, ਕਿਤੋਂ ਖਰੀਦ ਸਕਦੇ ਹੋ।
ਐਡੀ ਵੱਡੀ ਕੰਪਨੀ ਹੈ, ਐਡਾ ਦਾ ਨਾਮ ਹੈ ਭਾਜੀ, ਪਰ ਤੁਹਾਨੂੰ ਕੀ ਲੱਗਦਾ ਹੈ ਠੱਗੀ ਵੱਜ ਕਿਸ ਤਰੀਕੇ ਨਾਲ ਰਹੀ ਹੈ? ਜਿਹੜੀ ਕੰਪਨੀ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਕੰਪਨੀ ਦੇ ਮਾਲਕ ਹੈ ਜਾਂ ਜਿਹੜੇ ਇਹਨੂੰ ਸਾਰਾ ਕੁਝ ਹੋਲਸੇਲ ਦੇਖਦੇ ਆ, ਉਹਨਾਂ ਦੀ ਨਿਗਾਹ ਤੋਂ ਕਿਵੇਂ ਇਹ ਕੰਮ ਹੋ ਰਿਹਾ ਹੈ?
ਭਾਜੀ ਗਲਤੀ ਦੇਖੋ, ਜੇ ਆਪਾਂ ਇਹ ਕਹਿ ਸਕੀਏ ਚੈਕਿੰਗ ਪੈਕਿੰਗ ਇੱਕ ਅਕਸਰ ਆਮ ਹੌਜਰੀਆਂ ਦੇ ਵਿੱਚ ਵੀ ਆਪਾਂ ਜੇ ਕੋਈ ਛੋਟਾ ਜਿਹਾ ਪ੍ਰੋਡਕਟ ਵੀ ਖਰੀਦਦੇ ਹਾਂ, ਹਰ ਬੰਦਾ ਉੱਤੇ ਚੈਕਰ ਪੈਕਰ ਰੱਖਦਾ ਕਿ ਇਹ ਕਿਹੜਾ।
ਹਾਂ ਹਾਂ। ਕੋਈ ਵੱਡੀ ਵੱਡੀ ਤੋਲ ਕੇ ਦਿਖਾਓ, ਉਹਦਾ weight ਹੈਗਾ ਪੂਰਾ, ਇਹਦਾ ਕਿੰਨਾ weight ਹੈ?
ਆਹ ਦੇਖੋ 112 ਗ੍ਰਾਮ ਇਹਦਾ weight ਹੈ।
ਠੀਕ ਹੈ।
ਆ ਆਪਣਾ ਕੰਡੇ ਤੇ ਜ਼ੀਰੋ ਹੈ। ਆ ਲਓ, ਆ 112 ਗ੍ਰਾਮ ਜਿਹੜੀ ਹੈ, 114 ਗ੍ਰਾਮ weight ਹੈ।
ਇਹ 2 ਗ੍ਰਾਮ ਜ਼ਿਆਦਾ ਹੈ ਨਾ।
2 ਗ੍ਰਾਮ ਐਕਸਟਰਾ weight ਕਈਆਂ ਦਾ ਹੈਗਾ, ਕਿਉਂਕਿ ਇਹਦੇ ਵਿੱਚ ਇੱਕ ਧਾਰਾ ਹੁੰਦੀ ਹੈ ਇਸ ਤਰ੍ਹਾਂ, ਜਿਹੜਾ 5% ਦਾ ਸਿਸਟਮ ਹੁੰਦਾ ਵੀ 5% ਵੱਧ ਵੀ ਸਕਦਾ, 5 ਘਟ ਸਕਦਾ। ਕੋਈ
ਪਰ ਜਿਹੜੀ ਚੀਜ਼ ਹੈ ਹੀ 35 37 ਗ੍ਰਾਮ ਦੀ, ਉਹ ਚ ਅਗਰ 5-7 ਗ੍ਰਾਮ ਘਟ ਜਾਏਗਾ ਫਿਰ ਤਾਂ ਬੜੀ।
ਇਹ ਭਾਜੀ ਕਾਨੂੰਨ ਦੀ ਧਾਰਾ ਹਰ ਕਿਸੇ ਦੇ ਵਿੱਚ 5 ਨਹੀਂ, ਕਿਸੇ 'ਚ 1 ਵੀ ਹੈ, ਕਿਸੇ 'ਚ 2 ਵੀ ਹੈ। ਇਹਦੇ 'ਚ ਵੀ ਕਿਤੇ ਲਿਖਿਆ ਹੋਊਗਾ ਕੁਛ ਨਾ। ਇੱਕ ਚੀਜ਼ਾਂ ਦੀ ਦਿੱਕਤ ਜਿਹੜੀ ਆਉਂਦੀ ਹੈ, ਕੁਛ ਚੀਜ਼ਾਂ ਇਹਨਾਂ ਨੇ ਬਹੁਤ ਬਰੀਕ ਕਰਕੇ ਲਿਖੀਆਂ ਹੁੰਦੀਆਂ। ਹੁਣ ਤੁਸੀਂ ਦੇਖੋ, ਸਾਰਾ ਕੁਝ ਤਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਹੋਇਆ, ਪਰ ਅੰਦਰ ਜਾ ਕੇ ਰੇਟ ਬਲੈਕ ਲਿਸਟ 'ਚ ਲਿਖਿਆ, ਤਾਂ ਕਿ ਦੇਖੋ ਬਜ਼ੁਰਗ ਬੰਦਾ ਨਹੀਂ ਦੇਖ ਸਕਦਾ, ਬੱਚਾ ਨਹੀਂ ਦੇਖ ਸਕਦਾ।
ਹਾਂ, ਰੇਟ ਵੇਟ।
ਇਹ ਵੀ ਤਾਂ ਸਾਹਮਣੇ ਆਉਣਾ ਚਾਹੀਦਾ ਨਾ।
ਇਹ ਕਿੰਨੇ ਦੀ ਹੈ ਭਾਜੀ ਇਹ?
ਇਹ ਹੈਗੀ ਹੈ ਜੀ
ਦਿਖਾਇਓ।
116 ਗ੍ਰਾਮ, ਇਸ ਤਰ੍ਹਾਂ ਲੱਗ ਰਹੀ ਹੈ ਕੁਝ।
ਇਹਦੇ ਵੀ ਹਾਫ ਹੈ।
ਹਾਂਜੀ, 100, ਹਾਂਜੀ, 100, 115 ਰੁਪਏ ਦੀ ਹੈ, 116 ਰੁਪਏ ਦੀ।
ਉਹਨੇ 50 ਰੁਪਏ ਦਾ ਦਊਂਗਾ।
ਦੇਖੋ ਹੁਣ ਤੁਸੀਂ ਆਪ ਹਿਸਾਬ ਲਾ ਲਓ, ਆਪਾਂ ਤਿੰਨ ਬੰਦੇ ਬੈਠੇ ਆ, ਦੇਖੋ ਕਿੰਨਾ ਕਿਸ ਤਰ੍ਹਾਂ ਲਿਖਿਆ ਹੋਇਆ ਹੈ।
116 ਗ੍ਰਾਮ, ਨਾਲੇ ਇੱਧਰ RS ਪਾਤਾ, ਨਾਲੇ ਅੱਗੇ ਜੀ ਪਾਤਾ। 130 ਰੁਪਏ ਦੀ ਹੈ ਭਾਜੀ। ਆ ਦੇਖੋ, 130 ਲਿਖਿਆ ਹੈ, 130 ਰੁਪਏ ਕੁਛ ਪੈਸੇ। ਆ ਦੇਖੋ, ਆਹ ਵਾਲਾ 130 ਰੁਪਏ। ਹਾਂ,
ਹਾਂਜੀ, 130 ਰੁਪਏ ਲਿਖਿਆ ਹੈ।
ਤੇ ਕਿੰਨੇ ਦੀ ਸੇਲ ਆਊਟ ਹੁੰਦੀ ਹੈ ਇਹ?
20 ਦਾ
130 ਦੀ MRP ਤੇ ਹੀ ਵਿਕਦੀ ਹੈ, 112 ਗ੍ਰਾਮ ਹੈ, ਕਿਉਂਕਿ ਇਹਦੇ ਜਿਹੜੇ ਪਰਸੈਂਟੇਜ ਹੁੰਦੇ ਆ ਜੀ, 5%, 7%, 10%, ਜਿੱਦਾਂ
ਹਾਫ ਹੈ ਨਾ, ਉਹ ਥੋੜੀ ਹੈ।
ਹਾਂ,
ਕੰਪਨੀ ਤੇ ਚੱਲੂਗੀ 15, ਜਿੰਨੇ ਬੰਦੇ ਵਿੱਚ ਪੈਂਦੇ ਜਾਣਗੇ ਓਨੇ ਪਰਸੈਂਟ ਘਟਦੇ ਰਹਿਣਗੇ।
ਨਹੀਂ, ਅੱਧਾ ਬਣਾਇਆ ਜੀ।
ਪਰ ਬਾਕੀ ਜਿਹੜੀਆਂ ਵੀ ਵਿੱਚ ਘਰ ਆ ਦੋ ਪੈਕਟਾਂ ਨੂੰ ਛੱਡ ਕੇ, ਜਿਹੜੇ ਆ ਦੋ ਤੁਸੀਂ ਹਾਫ ਹਾਫ ਕਹਿ ਰਹੇ ਹੋ, ਸ਼ਾਇਦ ਇਹੀ ਦੋਨੋਂ ਨੇ ਨਾ।
ਨਹੀਂ, ਅੱਧਾ ਬਣਾਇਆ।
ਇਹ ਤਾਂ ਪੂਰੇ ਹੀ ਹੈ, ਇਹ ਹਾਫ ਇੱਕ ਤਾਂ ਦਿਖਾਇਓ ਦੂਜਾ।
ਭਾਜੀ ਇਹ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ।
ਇੱਦਾਂ ਬਣਾਇਓ, ਇੱਦਾਂ ਬਣਾਇਆ ਕਰੇ।
ਆ ਇਹ ਰੱਖਿਓ ਉਧਰ।
ਕੰਡੇ
ਇਹ ਦੋਨਾਂ ਦਾ ਹੀ 38 ਗ੍ਰਾਮ ਆ ਰਿਹਾ ਹੈ ਨਾ।
ਇਹੀ ਤਾਂ ਠੱਗੀ ਹੈ ਨਾ,
ਇਹ ਵੱਡੀ ਠੱਗੀ ਹੈ ਭਾਜੀ, ਇਹ ਤਾਂ ਕਾਫੀ ਹੈ ਨਾ। ਇਹ ਬਾਕੀ ਆ ਇੱਕ ਇਹਦਾ ਇਹ ਸੇਮ ਪੀਸ ਉਹੀ ਹੈ। ਆ ਇਹਦਾ weight ਤੁਹਾਨੂੰ ਚੈੱਕ ਕਰਾ ਰਿਹਾ, ਆਹੀ ਲੋਟ ਨੰਬਰ ਆ, ਆਹੀ 36 ਗ੍ਰਾਮ ਇਹਦਾ weight ਲਿਖਿਆ ਆ।
ਇਹੀ ਲੋਟ ਨੰਬਰ ਹੈ।
ਆਹੀ ਮੈਂ ਕੰਡੇ ਤੇ ਰੱਖ ਰਿਹਾ 00 ਕਰਕੇ। ਆ ਦੇਖੋ, ਇਹ 36 ਗ੍ਰਾਮ ਦੀ ਪੂਰੀ ਹੈ।
ਇਹ ਪੂਰਾ 36 ਹੈ।
ਯਾਨੀ ਇਸ ਤਰੀਕੇ ਨਾਲ ਏਡੀ ਵੱਡੀ ਠੱਗੀ ਭਾਈ, ਬਾਕੀ ਕੰਪਨੀਆਂ 'ਚ ਵੀ ਫਿਰ ਹੁੰਦਾ ਹੋਏਗਾ ਇਸ ਤਰੀਕੇ ਨਾਲ?
ਨਹੀਂ, ਦੇਖੋ, ਅਸੀਂ ਬਾਕੀ ਵੇਚਦੇ ਹਾਂ, ਕਿਟਕੈਟ ਵੀ ਵੇਚਦੇ ਹਾਂ, ਸਾਰੀਆਂ ਵੇਚਦੇ ਹਾਂ, ਪਰ ਨਹੀਂ, ਇਹਦੇ ਵਿੱਚ ਤਾਂ ਸਾਫ਼ ਸ਼ੋਰ ਹੀ ਆ।
ਜਿੱਦਾਂ ਮੁੜਦੀ ਹੈ ਨਾ।
ਦੇਖੋ, ਇੱਥੋਂ ਪਤਾ ਲੱਗਦਾ ਹੈ ਵੀ ਇਹਦੇ ਵਿੱਚ ਹਾਫ ਚਾਕਲੇਟ ਹੈ। ਪਹਿਲੇ ਸਾਨੂੰ ਇਹ ਲੱਗਦਾ ਸੀ ਸ਼ਾਇਦ ਮਾਲਟ ਹੋ ਗਈ ਹੋਊਗੀ, ਪਰ ਹੁਣ ਪਤਾ ਲੱਗਦਾ ਹੈ ਵੀ ਇਹ ਮਾਲਟ ਨਹੀਂ ਹੋਈ, ਇਹ ਭਰੀ ਹੋਈ ਛੋਟੀ ਹੋਈ ਪਰ ਚਲੋ ਭਾਜੀ, ਹੈ ਤਾਂ ਦੇਖੋ ਕਿਤੇ ਨਾ ਕਿਤੇ ਜਾ ਕੇ ਕੰਜ਼ਿਊਮਰ ਨਾਲ ਤਾਂ ਠੱਗੀ ਹੈ ਨਾ।
ਹੁਣ ਤਾਂ ਸਰਦੀਆਂ ਦੇ ਟਾਈਮ ਵੈਸੇ ਵੀ ਮਿਲਟ ਹੁੰਦੀ ਹੋਏਗੀ, ਹੈ ਨਾ? ਹਾਂ, ਕਸਟਮਰ ਨਾਲ। ਪਰ ਇਹਦੇ ਤੇ ਭਾਈ ਵੱਡੀ ਕਾਰਵਾਈ ਬਣਦੀ ਹੈ ਕੰਪਨੀ ਦੀ ਇਸ ਤਰੀਕੇ ਨਾਲ ਤਾਂ। ਇਹ ਪਤਾ ਨਹੀਂ ਕਿੰਨੇ ਕੁ ਪੀਸ ਵੇਚਦੀ ਹੋਊਗੀ ਇਹ ਤਾਂ।
ਭਾਜੀ, ਅਕਸਰ ਦੇ ਵਿੱਚ ਨਾ ਜਿਹੜੀ ਇਹ 50 ਕੁ ਰੁਪਏ ਦੀ ਰੇਂਜ ਹੈ, ਇਹ ਮਿਡਲ ਕਲਾਸ ਬੰਦਾ ਖਰੀਦਦਾ ਜਾਂ ਬੱਚਾ ਖਰੀਦਦਾ ਆ ਕੇ।
ਠੀਕ ਹੈ। ਹਾਂ ਹਾਂ
ਉਹ ਜਦੋਂ ਲਿਫਾਫਾ ਖੋਲ ਲੈਂਦਾ, ਉਸ ਤੋਂ ਬਾਅਦ ਉਹਦੀ ਕੋਈ ਉਦਾਂ ਸੁਣਵਾਈ ਨਹੀਂ ਕਰਦਾ। ਅਗਲਾ ਕਹਿੰਦਾ ਤੂੰ ਖਾ ਲਈ ਹੋਊਗੀ।
ਬਿਲਕੁਲ।
ਇਹ ਤਾਂ ਹੁਣ ਆਪਣੇ ਕੋਲੇ ਆਪਣੇ ਹੱਥ 'ਚ ਆ ਗਈ, ਆਪਾਂ ਨੂੰ ਪਤਾ ਲੱਗ ਗਿਆ ਨਾ।
ਤੁਸੀਂ ਇਹਨੂੰ ਪੈਕ ਹੀ ਰੱਖੋ, ਹੋ ਸਕਦਾ ਵੀਡੀਓ ਤੋਂ ਬਾਅਦ ਕੋਈ ਐਕਸ਼ਨ ਲਵੇ ਕੰਪਨੀ ਜਾਂ ਪੁੱਛੇ ਆਪਾਂ ਨੂੰ, ਹਨਾ, ਕਿ ਬਈ ਇਹ।
ਬਿਲਕੁਲ ਜੀ, ਲੁਧਿਆਣੇ ਸ਼ਿਵਪੁਰੀ ਚੌਂਕ ਦੇ ਕੋਲ ਨੂਰਵਾਲਾ ਪਿੰਡ ਹੈ।
ਹਾਂ ਹਾਂ
98553 66579 ਮੇਰਾ ਨੰਬਰ ਹੈ।
ਜੀ।
ਜਦੋਂ ਮਰਜ਼ੀ ਕੋਈ ਮੇਰੇ ਨਾਲ ਕੰਟੈਕਟ ਕਰ ਲਵੇ, ਸੀਲ ਪੈਕ ਮੇਰੇ ਕੋਲੇ ਪਈ ਹੈ, ਜਿੱਥੇ ਮਰਜ਼ੀ ਦਾਅਵਾ ਕਰ ਲਵੇ, ਮੈਂ ਲੈ ਕੇ ਆ ਜਾਊਂਗਾ।
ਇਹ ਪਹਿਲਾਂ ਵੀ ਨਿਕਲੀ ਇਦਾਂ ਦੀ?
ਪਹਿਲੇ ਇੱਕ ਵਾਰੀ ਨਹੀਂ, ਕਈ ਵਾਰ ਨਿਕਲੀ ਹੈ।
ਤੁਹਾਡੇ ਕੋਲੋਂ?
ਬਿਲਕੁਲ, ਕਈ ਵਾਰ ਨਿਕਲੀ ਹੈ। ਅਸੀਂ ਘਰ ਲੈ ਕੇ ਗਏ ਆ, ਬੱਚੇ ਨੂੰ ਕਿਹਾ ਵੀ ਇਹ ਮਾਲਟ ਹੋਈ ਹੈ, ਪਰ ਜਦੋਂ ਕੱਢੀ ਉਹ ਕਹਿੰਦੇ ਇਹ ਤਾਂ ਛੋਟੀ ਹੈ। ਪਰ ਅਸੀਂ ਕਦੇ ਧਿਆਨ ਨਹੀਂ ਕੀਤਾ। ਇਸ ਵਾਰੀ ਤਾਂ ਬਿਲਕੁਲ ਫਰੈਸ਼ ਹੈ, ਨਵਾਂ ਲਾਟ ਹੈ, ਨਵਾਂ ਮਾਲ ਹੈ। ਮੈਂ ਗਾਹਕ ਨੂੰ ਦਿੱਤੀ, ਉਹਨਾਂ ਨੇ ਮੈਨੂੰ ਵਾਪਸ ਕਰਤੀ। ਉਹ ਕਹਿੰਦੇ ਇਹ ਤਾਂ ਅੱਧੀ ਹੈ, ਖਾਧੀ ਹੋਈ ਹੈ ਵਿੱਚੋਂ ਦੇ।
ਪਰ ਭਾਜੀ, ਕਸਟਮਰ ਫਿਰ ਤਾਂ ਤੁਹਾਡੇ ਗਲੇ ਪੈਂਦਾ ਹੋਣਾ ਵੀ ਜਦੋਂ ਇੱਦਾਂ ਦੀ।
ਗਲੇ ਪੈਂਦਾ, ਪਰ ਦੇਖੋ ਫਿਰ ਅਸੀਂ ਚੇਂਜ ਕਰਕੇ ਦੂਜੀ ਦਿੱਤੀ ਅਗਲੇ ਨੂੰ। ਇਮੇਜ ਤਾਂ ਖਰਾਬ ਹੁੰਦੀ ਹੈ ਨਾ, ਛਵੀ ਤਾਂ ਖਰਾਬ ਹੁੰਦੀ ਹੈ। ਅਗਲਾ ਕਹਿੰਦਾ ਤੁਸੀਂ 50 ਰੁਪਏ ਲੈ ਕੇ ਤੇ ਸਾਨੂੰ ਅੱਧਾ ਸਮਾਨ ਦੇ ਰਹੇ ਹੋ। 50 ਰੁਪਏ ਦੇ ਵਿੱਚ 36 ਗ੍ਰਾਮ ਦੇਣੀ ਹੈ, 50 ਰੁਪਏ ਦੇ ਵਿੱਚ ਅਗਲੇ ਨੂੰ ਜੇ 18-20 ਗ੍ਰਾਮ ਦੀ ਦਵਾਂਗੇ ਤਾਂ ਇਤਰਾਜ਼ ਤਾਂ ਕਰੂਗਾ ਹੀ ਨਾ, ਦੇਖੋ।
ਹੂੰ ਬਿਲਕੁਲ।
ਜੇ ਅਗਲੇ ਨੇ 18 ਗ੍ਰਾਮ ਦੀ ਲੈਣੀ ਹੈ ਤਾਂ ਅਗਲਾ 10 ਤੋਂ 20 ਰੁਪਏ ਵਾਲੀ ਖਰੀਦ ਲੂਗਾ, ਫਿਰ ਉਹ 50 ਰੁਪਏ ਕਿਉਂ ਲਾਊਗਾ?
ਬਿਲਕੁਲ।
ਠੱਗੀ ਤਾਂ ਕਿਤੇ ਨਾ ਕਿਤੇ ਹੈਗੀ ਹੈ, ਬਿਲਕੁਲ ਹੈਗੀ ਹੈ, ਚਾਹੇ ਕੰਪਨੀ ਦੀ ਨਿਗਰਾਨੀ 'ਚ ਹੈ, ਚਾਹੇ ਕੰਪਨੀ ਦੀ ਨਿਗਰਾਨੀ ਤੋਂ ਬਿਨਾਂ ਹੈ, ਚਾਹੇ ਕੰਪਨੀ ਦੀ ਕੋਈ ਛਵੀ ਖਰਾਬ ਕਰਨੀ ਚਾਹੁੰਦਾ ਹੈ, ਕੁਛ ਨਾ ਕੁਛ ਹੈਗਾ ਹੈ, ਪਰ ਕੰਪਨੀ ਵਾਲੇ ਦੇਖਦੇ ਆ ਹੁਣ ਕੀ ਐਕਸ਼ਨ ਲੈਂਦੇ ਆ।
ਬਿਲਕੁਲ ਸਹੀ ਗੱਲ ਹੈ।
ਤੇ ਤੁਹਾਡੇ ਕੋਲੋਂ ਪੈਸੇ ਪੂਰੇ ਲੈਂਦੇ ਜੀ?
ਪੈਸੇ ਤਾਂ ਡੱਬਾ ਪੈਕ ਦੀ ਲੈਂਦੇ ਆ ਨਾ।
ਪੂਰੇ ਪੈਸੇ?
ਜਿੱਦਾਂ ਇਹ ਕੰਪਨੀ ਹੈ ਭਾਜੀ, ਇਹ ਕੱਲ ਨੂੰ ਇਹ ਵੀ ਬਲੇਮ ਕਰ ਸਕਦੇ ਕਿ ਜੀ ਇਹ ਪੈਕਿੰਗ ਸਾਡੀ ਹੈ ਨਹੀਂ ਹੈ, ਇਦਾਂ ਦਾ ਕੁਝ ਵੀ ਹੋ ਸਕਦਾ ਹੈ।
ਭਾਜੀ, ਅਸੀਂ ਵੀ ਕੰਮ ਕਰਦੇ ਆ, ਇਹ ਮਸ਼ੀਨੀ ਪੈਕਿੰਗ ਹੈ, ਇਹ ਮਸ਼ੀਨ ਨਾਲ ਹੀ ਪੈਕ ਹੋ ਸਕਦਾ ਹੈ, ਇਹ ਦੁਬਾਰਾ ਟਾਂਕਾ ਨਹੀਂ ਲੱਗ ਸਕਦਾ ਇਹਨੂੰ।
ਅੱਛਾ।
ਅਗਰ ਤੁਸੀਂ ਇਹਦੇ ਕੋਲ ਮਾੜਾ ਜਿਹਾ ਸੇਕਾ ਵੀ ਕਰੋਗੇ, ਇਹਨੇ ਨਾਲ ਦੀ ਨਾਲ ਪਿਘਲ ਜਾਣਾ ਹੈ।
ਜਿਹੜਾ ਕਾਗਜ਼ ਹੈ ਇਹ।
ਹਾਂਜੀ, ਜਿਹੜਾ ਇਹ ਪੇਪਰ ਲੱਗਿਆ ਹੋਇਆ ਇਹਨੂੰ, ਇਹ ਨਾਲ ਦੀ ਨਾਲ ਹੀ ਪਿਘਲ ਜੂਗਾ, ਇਹ ਮਾੜਾ ਜਿਹਾ ਵੀ ਸੇਕਾ ਬਰਦਾਸ਼ਤ ਨਹੀਂ ਕਰੂਗਾ।
ਠੀਕ। ਅੱਛਾ, ਹੋਰ ਵੀ ਕਦੇ ਕਿਸੇ ਜੇ ਪ੍ਰੋਡਕਟ 'ਚ ਤੁਸੀਂ ਦੇਖਿਆ ਇਦਾਂ ਦਾ ਕੁਝ?
ਦੇਖੋ, ਇਹਦੇ 'ਚ ਹੀ ਦੇਖਿਆ ਆ ਵੀ ਹੁਣ ਹੀ 2 ਕੁ ਮਹੀਨੇ ਤੋਂ ਨਿਕਲਣ ਲੱਗਿਆ, ਪਹਿਲਾਂ ਅਕਸਰ ਇਦਾਂ ਦਾ ਕਦੇ ਕੁਝ ਨਹੀਂ ਸੀ ਹੁੰਦਾ। ਇਹਨਾਂ ਦਾ ਪੇਪਰ ਜਿਹੜਾ ਨਾ ਬਾਕੀਆਂ ਨਾਲੋਂ ਅਲੱਗ ਹੈ, ਮੋਟਾ ਪੇਪਰ ਹੈ ਇਹਨਾਂ ਦਾ। ਇਹਦੇ ਵਿੱਚ ਇੱਥੋਂ ਇੱਕ ਕਿਟਕੈਟ ਦੀ ਫੜੀ ਇੱਕ ਚਾਕਲੇਟ।
ਇਹ ਅਲੱਗ-ਅਲੱਗ ਕੰਪਨੀ ਹੈ। ਇਹ ਕੈਡਬਰੀ ਦੀ ਹੈ ਨਾ, ਕੈਡਬਰੀ?
ਇਹ ਕੈਡਬਰੀ ਹੈ, ਆ ਦੇਖੋ।
ਇਹ ਕਿਟਕੈਟ ਹੈ।
ਆਹ ਕਿਟਕੈਟ ਹੈ। ਇਹਦਾ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਜੀ।
ਇਹਦਾ weight ਕਿੰਨਾ ਹੈ?
ਜਿਹੜਾ weight ਹੈ ਤੇ ਜਿਹੜਾ ਰੇਟ ਹੈ, ਉਹ ਬੜਾ ਬੜਾ ਇਦਾਂ ਇਦਾਂ ਪਾਇਆ ਹੁੰਦਾ, ਜਿੱਦਾਂ ਇਹ 24 ਗ੍ਰਾਮ ਦੱਸਦਾ ਪਿਆ ਨਾ।
24 ਗ੍ਰਾਮ ਦੱਸਦਾ ਪਿਆ, ਇਹ 22 ਗ੍ਰਾਮ ਕਹਿ ਰਹੀ ਹੈ। ਦੇਖੋ, ਇਹਦੇ ਵਿੱਚ ਲਿਖਿਆ ਹੋਇਆ 19 ਗ੍ਰਾਮ ਪਲੱਸ 3.1 ਗ੍ਰਾਮ।
ਯਾਨੀ 19 ਦੇ 3 22.1 ਹੋਣਾ ਚਾਹੀਦਾ ਨਾ?
22.1 ਹੋਣਾ ਚਾਹੀਦਾ।
ਪਰ ਇਹ 24 ਗ੍ਰਾਮ ਹੈ ਨਾ। ਉਹ ਤੁਹਾਡੇ ਵਾਲੀ ਗੱਲ ਸਹੀ ਹੈ ਕਿ 5%, 5 5 ਪੁਆਇੰਟ ਦਾ ਮਾਰਜਨ ਹੁੰਦਾ।
ਕੁਝ ਨਾ ਕੁਝ ਪੁਆਇੰਟ, ਪਰ ਇੰਨਾ 50% ਦਾ ਨਹੀਂ ਹੁੰਦਾ ਭਾਜੀ। ਇਹ ਤਾਂ 50% ਹੋ ਗਿਆ ਨਾ।
ਇਹ ਤਾਂ ਬਹੁਤ ਜ਼ਿਆਦਾ ਹੋ ਗਿਆ ਨਾ।
5% ਹੋ ਸਕਦਾ, 50% ਨਹੀਂ ਹੋ ਸਕਦਾ। ਇਹ ਤਾਂ 50% ਹੋ ਗਿਆ। ਇਹ ਤਾਂ ਦੋ ਮਿਲਾਨੇ ਆ, ਮਤਲਬ ਇਹ 100 ਰੁਪਏ ਦਾ ਸਮਾਨ ਹੈ ਜਿਹੜਾ ਹੁਣ 50 'ਚ ਰਹਿ ਗਿਆ।
ਪਰ ਕੰਪਨੀ ਨੂੰ ਤੁਸੀਂ ਪੇਡ 100 ਦਾ ਹੀ ਹਿਸਾਬ ਨਾਲ ਕੀਤੇ ਹੋਣੇ ਪੈਸੇ ਜਿਹੜੇ।
ਪੈਸੇ ਤਾਂ 100 ਦੇ ਹਿਸਾਬ ਨਾਲ ਗਿਆ। ਮੈਂ ਕਹਿੰਦਾ ਲੱਖਾਂ ਡੱਬਾ ਕੰਪਨੀ ਦੇ ਕੋਲੋਂ ਰੋਜ਼ ਨਿਕਲਦਾ ਹੋਊਗਾ। ਜੇ ਇਸ ਤਰ੍ਹਾਂ ਕਰਦੇ ਹੋਣਗੇ ਤਾਂ ਇਸੇ ਤਰੀਕੇ ਨਾਲ ਹੀ ਗਲਤ ਮਨੀ ਬਹੁਤ ਕਮਾ ਲੈਂਦੇ ਹੋਣਗੇ ਉਹ ਤਾਂ। ਕਿਉਂਕਿ ਇਹਦੇ ਵਿੱਚ ਅਗਰ 50 ਰੁਪਏ ਦੀ ਹੈ ਨਾ, ਤਾਂ 45, 44, 45 ਰੁਪਏ ਕੰਪਨੀ ਦੇ ਹੈ, ਬਾਕੀ ਤਾਂ ਪਿੱਛੇ ਪੈਸੇ ਹੀ ਹੈ। ਸਾਡੇ ਵਾਸਤੇ ਇਹ 'ਚ ਕੋਈ ਬਹੁਤ ਮਾਰਜਨ ਨਹੀਂ ਹੈਗਾ, ਬਹੁਤ ਇਹਦੇ ਵਿੱਚ ਘੱਟ ਮਾਰਜਨ ਹੈ। ਅਗਰ ਵੱਡੀ ਪੈਕਿੰਗ ਲੈਂਦੇ ਆ ਤਾਂ ਜਾ ਕੇ ਮਾਰਜਨ ਮਿਲਦਾ ਹੈ। 10 ਰੁਪਏ ਵਾਲੀ ਜਿਹੜੀ ਚੀਜ਼ ਆ, ਉਹ 9 ਰੁਪਏ ਦੀ ਪੈਂਦੀ ਹੈ।
ਤੇ ਬਾਕੀ ਦੁਕਾਨਾਂ ਦਾ ਵੀ ਭਾਜੀ ਇਦਾਂ ਹੀ ਜਾਂਦਾ ਹੋਣਾ ਵੀ ਉਹਨਾਂ ਨੂੰ ਅਪੀਲ ਕਰੋਗੇ?
ਭਾਈ ਦੇਖੋ, ਇਹਦੇ 'ਚ ਅਕਸਰ ਹੁੰਦਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਇੱਥੋਂ ਬੱਚੇ ਨੇ ਸਾਡੇ ਤੋਂ ਚਾਕਲੇਟ ਲਈ, ਪੈਸੇ ਦਿੱਤੇ, ਉਹਨੇ ਨਾਲ ਹੀ ਖੋਲ ਲੈਣੀ। ਜਦੋਂ ਉਹਨੇ ਖੋਲ ਲਈ, ਜੇ ਦੁਬਾਰਾ ਦੁਕਾਨ ਤੇ ਜਾਊਗਾ, ਕਹੂਗਾ ਆਹ ਨਿਕਲੀ ਹੈ, ਦੁਕਾਨਦਾਰ ਨੇ ਕਦੇ ਨਹੀਂ ਮੰਨਣਾ। ਉਹਨੇ ਕਹਿਣਾ ਕੰਪਨੀ ਦੀ ਆ, ਐਦਾਂ ਹੀ ਆਈ ਹੈ, ਮੈਂ ਥੋੜੀ ਆਪਣੇ ਘਰ ਬਣਾਈ ਹੈ।
ਜਿੱਦਾਂ ਤੁਹਾਨੂੰ ਡੀਲਰ ਨੇ ਜਵਾਬ ਦਿੱਤਾ ਹੈ।
ਜਿੱਦਾਂ ਡੀਲਰ ਨੇ ਜਵਾਬ ਦਿੱਤਾ। ਬਹੁਤ ਹੋਣਾ ਬਲਿੰਕਿਟ ਵਗੈਰਾ ਐਪ ਨੇ, ਬਹੁਤ ਕੁਝ ਹੈ, ਬੱਚੇ ਐਪ ਤੋਂ ਮੰਗਾ ਲੈਂਦੇ ਨੇ, ਕੌਣ ਸੁਣਦਾ ਬਾਅਦ ਚ? ਇਹ ਤਾਂ ਚਲੋ ਆਪਣੇ ਹੱਥ 'ਚ ਲੱਗ ਗਈ, ਆਪਾਂ ਆਵਾਜ਼ ਚੱਕ ਲਈ, ਨਹੀਂ ਲੋਕੀ ਨਹੀਂ ਸੁਣਦੇ, ਛੱਡ ਦਿੰਦਾ ਅਗਲਾ। ਬਾਕੀ ਕਿਤੇ ਨਾ ਕਿਤੇ ਘਾਟਾ ਜ਼ਰੂਰ ਹੈ, ਗਲਤੀ ਜ਼ਰੂਰ ਹੈ, ਮੇਜਰ ਗਲਤੀ ਹੈ ਕੰਪਨੀ ਦੀ।
ਕੰਜ਼ਿਊਮਰ ਕੇਅਰ ਜਿਹੜਾ ਕੋਰਟ ਹੈ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਨਾ। ਜਿਹੜੇ ਫੂਡ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਦੇਣਾ ਚਾਹੀਦਾ ਕਿ ਇਹ ਇਸ ਤਰੀਕੇ ਨਾਲ ਹੋ ਰਿਹਾ ਹੈ।
ਕੱਲ ਵਰਕਿੰਗ ਡੇ ਹੈ, ਕੱਲ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦੇ ਪਹਿਲੇ ਕਸਟਮਰ ਕੇਅਰ ਤੇ ਗੱਲ ਕਰਨ ਦੀ। ਅਗਰ ਮੇਰੀ ਕਸਟਮਰ ਕੇਅਰ ਤੇ ਕੋਈ ਗੱਲ ਹੁੰਦੀ ਹੈ, ਠੀਕ ਹੈ, ਨਹੀਂ ਫੂਡ ਸਪਲਾਈ ਡਿਪਾਰਟਮੈਂਟ ਨਾਲ ਗੱਲ ਕਰਾਂਗੇ।
ਠੀਕ ਹੈ।
ਜਿਹੜੀ ਵੀ ਗੱਲ ਆ, ਉੱਥੇ ਤੱਕ ਪਹੁੰਚਾਵਾਂਗੇ ਤਾਂ ਜ਼ਰੂਰ।
ਪਰ ਕੰਜ਼ਿਊਮਰ ਕੋਰਟ ਦੇ ਖਿਲਾਫ ਕੇਸ ਤੁਹਾਨੂੰ ਲੱਗਦਾ ਨਹੀਂ ਕਿ ਫਾਈਲ ਕਰਨਾ ਚਾਹੀਦਾ, ਜਿਸ ਤਰੀਕੇ ਨਾਲ ਠੱਗੀ ਵੱਜ ਰਹੀ ਹੈ?
ਭਾਈ, ਸਮੇਂ ਦੀ ਘਾਟ ਪੈ ਜਾਂਦੀ ਹੈ ਬਹੁਤ, ਕਈ ਵਾਰੀ ਕਮੀਆਂ ਦੇਖਣ ਨੂੰ ਮਿਲ ਜਾਂਦੀਆਂ ਕਈ ਜਗ੍ਹਾ ਤੇ, ਪਰ ਗੱਲ ਫਿਰ ਉਹ ਆ ਜਾਂਦੀ ਹੈ ਵੀ ਇੰਡੀਆ ਦੇ ਵਿੱਚ ਸਾਬਤ ਕਰਨਾ ਬਹੁਤ ਔਖਾ ਹੈ। ਕੋਰਟਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਫਾਈਲਾਂ ਜਿਹੜੀਆਂ ਪਹਿਲਾਂ ਹੀ ਪੈਂਡਿੰਗ ਪਈਆਂ, ਇਸ ਕਰਕੇ ਕੋਈ ਵੀ ਬੰਦਾ ਜਲਦੀ ਕੋਰਟ ਦਾ ਰੁਖ ਨਹੀਂ ਕਰਦਾ।
ਠੀਕ ਹੈ ਭਾਜੀ, ਧੰਨਵਾਦ ਜੀ। ਸੋ ਤੁਹਾਨੂੰ ਦਿਖਾਇਆ ਇਹ।